ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਨੇ ਵੀ ਜਿੱਥੇ ਅੰਨ੍ਹੀ ਸ਼ਰਧਾ ਹੋਵੇ ਉੱਥੋਂ ਅਕਲ ਖਿਸਕ ਜਾਂਦੀ ਏ, ਅਕਲ ਚਲੀ ਜਾਂਦੀ ਏ, ਕਿਉਂਕਿ ਅੰਨ੍ਹੀ ਸ਼ਰਧਾ ਤੇ ਅਕਲ ਇਹਨਾਂ ਦੋਵਾਂ ਦਾ ਤਾਲਮੇਲ ਬਹਿੰਦਾ ਹੀ ਨਹੀਂ ਹੈ। ਅਕਲ ਸਿਖਾਉਂਦੀ ਏ ਕਿੱਥੇ ਜੁੜਨਾ ਹੈ, ਤੇ ਜਿਹੜੀ ਸ਼ਰਧਾ ਹੈ ਨਾ ਉਹ ਉੱਥੇ ਜੁੜਨ ਵਾਸਤੇ ਮਜਬੂਰ ਕਰਦੀ ਏ, ਉੱਥੇ ਜੋੜਦੀ ਏ। ਖੈਰ, ਜਿੱਥੇ ਅੰਨ੍ਹੀ ਸ਼ਰਧਾ ਹੋਵੇ, ਜਿਹੜਾ ਆਇਆ ਉੱਥੇ ਲੰਮੇ ਪੈ ਜਾਣਾ, ਡੰਡਵਤ ਪ੍ਰਣਾਮ ਕਰੀ ਜਾਣਾ, ਉਹਦੇ ਗੁਣ ਗਾਈ ਜਾਣੇ, ਉਹਦੇ ਚਿਮਟੇ ਵਜਾਈ ਜਾਣੇ, ਉਹਦੀਆਂ ਚੌਂਕੀਆਂ ਭਰੀ ਜਾਣੀਆਂ, ਉੱਥੇ ਅਕਲ ਦਾ ਕੀ ਕੰਮ? ਔਰ ਖਾਸ ਕਰਕੇ ਗੁਰੂ ਦੀ ਅਕਲ ਦਾ ਕੀ ਕੰਮ, ਉੱਥੇ gurmat ਦਾ ਕੀ ਕੰਮ? gurmat ਤੇ ਖੰਭ ਲਾ ਕੇ ਉੱਡ ਜਾਂਦੀ ਹੈ, ਚਲੀ ਜਾਂਦੀ ਹੈ। ਅਕਲ ਰੋਂਦੀ ਹੋਵੇਗੀ ਜਾਣ ਲੱਗੀ ਕਿ ਬਹੁਤ ਸਾਰੇ ਲੋਕ ਨੇ ਮੇਰੀ ਮੰਗ ਕਰਦੇ ਨੇ, ਪਰ ਆਹ ਕਿਹੋ ਜਿਹੇ ਲੋਕ ਨੇ ਜਿਹੜੇ ਮੇਰੀ ਹੱਤਿਆ ਕਰੀ ਜਾ ਰਹੇ ਨੇ, ਮੇਰਾ ਹੀ ਜਨਾਜ਼ਾ ਕੱਢੀ ਜਾ ਰਹੇ ਨੇ। ਮੈਂ ਕਹਿੰਦੀ ਹਾਂ ਵੀ ਇੱਥੇ ਜੁੜੋ, ਬਾਣੀ ਨਾਲ ਜੁੜੋ, ਗੁਰੂ ਨਾਲ ਜੁੜੋ, gurmat ਨਾਲ ਜੁੜੋ, ਸੱਚ ਨਾਲ ਜੁੜੋ, ਪਰ ਇੱਕ ਐਸੇ ਲੋਕ ਨੇ ਜਿਹੜੇ ਮੇਰੇ ਸੁਣਦੇ ਨਹੀਂ। ਇਹ ਜੰਡਾਂ ਨਾਲ ਜੁੜਦੇ ਨੇ, ਪਿੱਪਲਾਂ ਨਾਲ ਜੁੜਦੇ ਨੇ, ਦਿਨਾਂ ਨਾਲ ਜੁੜਦੇ ਨੇ, ਡੇਰਿਆਂ ਨਾਲ ਜੁੜਦੇ ਨੇ, ਮੜੀਆਂ ਨਾਲ ਜੁੜਦੇ ਨੇ, ਨਲਕਿਆਂ ਨਾਲ ਜੁੜਦੇ ਨੇ ਤੇ ਪਖੰਡੀਆਂ ਦੇ ਕੱਪੜਿਆਂ ਤੇ ਜੁੱਤੀਆਂ ਨਾਲ ਜੁੜਦੇ ਨੇ। ਬਹੁਤ ਸਾਰੇ ਲੋਕ ਨੇ ਅਕਲ ਤੋਂ ਬਗੈਰ ਜੋ ਅਧੂਰੇ ਰਹਿ ਜਾਂਦੇ ਨੇ, ਅਕਲ ਦੀ ਮੰਗ ਕਰਦੇ ਨੇ। ਸਮਾਜ ਵਿੱਚ ਉਹ ਝਿੜਕਾਂ ਖਾਣ ਜੋਗੇ ਰਹਿ ਜਾਂਦੇ ਨੇ। ਦਫ਼ਤਰ ਦੇ ਅੰਦਰ ਜਿਹਦੀ ਅਕਲ ਘੱਟ ਹੋਵੇ ਉਹ ਪਿੱਛੇ ਰਹਿ ਜਾਂਦਾ ਹੈ, ਬਿਜ਼ਨਸ ਦੇ ਅੰਦਰ ਜਿਹਦੀ ਅਕਲ ਘੱਟ ਹੋਵੇ ਪਿੱਛੇ ਰਹਿ ਜਾਂਦਾ ਹੈ। sikhi ਦੇ ਰਾਹ ਦੇ ਉੱਤੇ ਵੀ ਜਿਹਦੇ ਕੋਲ ਅਕਲ ਘੱਟ ਹੋਵੇ ਨਾ ਉਹ ਪਿੱਛੇ ਰਹਿ ਜਾਂਦਾ ਹੈ, ਜਿਹਦੇ ਕੋਲ ਅਕਲ ਨਾ ਹੋਵੇ। ਖਾਲੀ ਕੰਮ ਕਰਨ ਦਾ ਮਕਸਦ ਨਹੀਂ ਹੈ ਵੀ ਚੌਵੀ ਘੰਟੇ ਕੰਮ ਕਰਦੇ ਰਹੋ, ਇਹ ਪਤਾ ਹੋਵੇ ਵੀ ਕੀ ਕੰਮ ਕਰਨਾ ਹੈ, ਕਿੰਨਾ ਕਰਨਾ ਹੈ, ਕਿੰਨੀ ਮਿਆਰ ਵਿੱਚ ਕਰਨਾ ਹੈ, ਤੇ ਤਾਂ ਮੇਰੀ ਕਾਮਯਾਬੀ ਹੈ। ਖਾਲੀ ਨਹੀਂ ਵੀ ਮੰਨ ਲਓ ਉਦਾਹਰਨ ਦੇ ਤੌਰ ਤੇ ਇੱਕ ਰਾਜ ਮਿਸਤਰੀ ਇੱਟਾਂ ਜੋੜੀ ਜਾ ਰਿਹਾ, ਦੀਵਾਰ ਬਣਾਈ ਜਾ ਰਿਹਾ ਹੈ, ਪਤਾ ਹੀ ਨਾ ਹੋਵੇ ਦੀਵਾਰ ਦੀ ਉਚਾਈ ਦਸ ਫੁੱਟ ਚਾਹੀਦੀ, ਵੀਹ ਫੁੱਟ ਚਾਹੀਦੀ, ਔਰ ਲੰਮੀ ਦੀਵਾਰ ਖਿੱਚੀ ਜਾ ਰਿਹਾ। ਚਿਨਾਈ ਕਰਨਾ ਕਾਫੀ ਨਹੀਂ ਹੈ, ਸਮਝ ਹੋਵੇ ਕਿੰਨੀ ਉਚਾਈ, ਕਿੰਨੀ ਹਾਈਟ ਚਾਹੀਦੀ, ਕਿੱਥੋਂ ਤੱਕ ਜਾਣਾ ਹੈ, ਨਹੀਂ ਜਾਣਾ। ਖਾਲੀ ਹਥੌੜੇ ਮਾਰਨੇ ਲੁਹਾਰ ਦੇ ਕੰਮ ਦੇ ਵਿੱਚ ਜਾਇਜ਼ ਨਹੀਂ। ਪਤਾ ਹੋਵੇ ਵੀ ਕਿੰਨੀ ਮਿਆਰ ਵਿੱਚ ਸੱਟ ਚਾਹੀਦੀ ਹੈ, ਹਥਿਆਰ ਕਿਹੜਾ ਬਣਾਉਣਾ ਹੈ ਤੇ ਉਹਨੂੰ ਚੋਟ ਕਿੰਨੀ ਚਾਹੀਦੀ। ਇੱਕ ਸੁਨਿਆਰੇ ਕੋਲ ਸੋਨਾ ਲੈ ਕੇ ਚਲੇ ਜਾਓ, ਉਹ ਸੱਟਾਂ ਮਾਰੀ ਜਾਏ ਹਥੌੜੀ ਦੇ ਨਾਲ, ਸੋਨਾ ਨੂੰ ਕਠਾਲੀ ਵਿੱਚ ਪਾ ਕੇ ਢਾਲੀ ਜਾਏ। ਖਾਲੀ ਇਹ ਬੜਾ ਨਹੀਂ ਵੀ ਮੈਂ ਤੇ ਵੇਖੋ ਜੀ ਸੱਟਾਂ ਮਾਰ ਰਿਹਾ, ਇਹੀ ਕੁਝ ਗਹਿਣਾ ਨਹੀਂ ਬਣ ਰਿਹਾ। ਅਕਲ ਹੋਣੀ ਬੜੀ ਜ਼ਰੂਰੀ ਹੈ ਵੀ ਗਹਿਣਾ ਕਿਹੜਾ ਬਣਾਉਣਾ ਹੈ, ਇਹਨੂੰ ਤਪਾਉਣਾ ਕਿੰਨਾ ਹੈ, ਇਹਨੂੰ ਸੱਟ ਕਿੰਨੀ ਮਾਰਨੀ ਹੈ ਔਰ ਕਿੰਨੀ ਨਹੀਂ ਮਾਰਨੀ, ਇਹ ਅਕਲ ਹੋਵੇ। ਖੈਰ, ਅਕਲ ਤੋਂ ਬਿਨਾਂ ਬਹੁਤ ਸਾਰੇ ਲੋਕ ਦੁਨੀਆਦਾਰੀ ਵਿੱਚ ਪਿੱਛੇ ਰਹਿ ਜਾਂਦੇ ਨੇ, ਦੁਨੀਆ ਦੇ ਨਾਲ ਦੌੜ ਨਹੀਂ ਪਾਉਂਦੇ, ਭੱਜ ਨਹੀਂ ਪਾਉਂਦੇ, ਰਲ ਨਹੀਂ ਪਾਉਂਦੇ। ਪਰ ਉਹ ਕਿਹੋ ਜਿਹੇ ਲੋਕ ਨੇ ਜਿਹੜੇ ਅਕਲ ਨੂੰ ਹੀ ਧੱਕੇ ਦੇ ਦੇ ਕੇ ਆਪਣੇ ਘਰੋਂ ਕੱਢੀ ਜਾ ਰਹੇ ਨੇ, ਆਪਣੇ ਚੁਗਿਰਦੇ ਤੋਂ ਬਾਹਰ ਕਰੀ ਜਾ ਰਹੇ ਨੇ, ਮੈਨੂੰ ਤੇਰੀ ਲੋੜ ਨਹੀਂ। gurbani ਅਕਲ ਦਿੰਦੀ ਹੈ ਤੇ ਉਹ gurbani ਨੂੰ ਬਾਹਰ ਕੱਢ ਦਿੰਦੇ ਨੇ, ਸਾਨੂੰ ਤੇਰੀ ਲੋੜ ਨਹੀਂ। ਅੱਛਾ, ਫਿਰ ਮੰਨਦੇ ਕਿਹਨੂੰ ਨੇ? ਕਿਸੇ ਨਾ ਕਿਸੇ ਪਖੰਡੀ ਸਾਧ ਦੀ ਕਹੀ ਹੋਈ ਗੱਲ ਉਹਨੂੰ ਤਰਜੀਹ ਦੇ ਲੈਂਦੇ ਨੇ ਵੀ ਵੇਖੋ ਜੀ ਇਹ gurmat ਹੈ ਨਾ, ਬਾਬਾ ਜੀ ਨੇ ਕਹੀ। ਉਹ ਮੈਂ ਕਹਿੰਦਾ ਵੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੁੱਛ ਲਓ ਵੀ ਇਹ ਸੱਚ ਵੀ ਕਹਿ ਰਿਹਾ ਹੈ ਜਾਂ ਨਹੀਂ ਕਹਿ ਰਿਹਾ। ਇਹੋ ਜਿਹੇ ਲੋਕਾਂ ਦੇ ਕੋਲ ਅਕਲ ਵੀ ਰੋਂਦੀ ਹੋਏਗੀ ਕਿ ਮੈਂ ਕਲਪ ਕੇ ਬਹਿ ਗਈ ਵੀ ਪੂਜਾ ਕਿਹਦੀ ਕਰਨੀ ਹੈ, ਮੰਨਣਾ ਕਿਹਨੂੰ ਹੈ, ਕਿਹਦੇ ਪਿੱਛੇ ਚੱਲਣਾ ਹੈ। ਪਰ ਇਹ ਲੋਕ ਤੇ ਇਹੋ ਜਿਹੇ ਨੇ ਵੀ ਜਿਹੜੇ ਮੈਨੂੰ ਹੀ ਪੈਰਾਂ ਥੱਲੇ ਕੁਚਲ ਕੇ ਅੱਗੇ ਨਿਕਲ ਗਏ, ਮੈਨੂੰ ਹੀ ਰੋਲ ਕੇ ਰੱਖ ਦਿੰਦੀ। ਤੇ ਫਿਰ ਅਕਲ ਇੱਕ ਗੱਲ ਕਹਿੰਦੀ ਹੋਏਗੀ, ਮੈਨੂੰ ਰੋਲਣ ਵਾਲਿਓ ਮੈਂ ਤੁਹਾਨੂੰ ਰੁਲਾ ਕੇ ਇੱਕ ਦਿਨ ਛੱਡਾਂਗੀ, ਮੈਨੂੰ ਰੋਲਣ ਵਾਲਿਓ ਮੈਂ ਤੁਹਾਨੂੰ ਇੱਕ ਦਿਨ ਗੁਲਾਮ ਬਣਾ ਕੇ ਛੱਡਾਂਗੀ, ਤੁਹਾਡੀ ਜੇਬ ਵੀ ਜਾਂਦੀ ਲੱਗੇਗੀ, ਤੁਹਾਡਾ ਘਰ-ਬਾਰ ਵੀ ਉਜੜੇਗਾ, ਪਖੰਡੀਆਂ ਦੇ ਹੱਥੋਂ ਮੈਂ ਤੁਹਾਨੂੰ ਗੁਲਾਮ ਕਰਕੇ ਛੱਡਾਂਗੀ। ਮੈਂ ਇਹਦੀ ਇੱਕ ਉਦਾਹਰਨ ਦੇ ਦਿਆਂ। ਸ਼ੇਰ ਕਿੰਨਾ ਫੁਰਤੀਲਾ ਜਾਨਵਰ ਹੈ, ਕਿੰਨਾ ਤਾਕਤਵਰ ਜਾਨਵਰ ਹੈ, ਪਰ ਅਕਲ ਘੱਟ ਹੋਣ ਕਰਕੇ ਅਕਲ ਵਾਲੇ ਬੰਦੇ ਦੀ ਗੁਲਾਮੀ ਸਹਿਣ ਕਰਦਾ ਹੈ ਸ਼ੇਰ। ਬੰਦੇ ਦੀ ਛੜੀ ਦੇ ਉੱਤੇ, ਸੋਟੀ ਦੇ ਉੱਤੇ ਨਾਚ ਕਰਦਾ ਹੈ ਸ਼ੇਰ, ਪਰ ਬੰਦੇ ਨਾਲੋਂ ਤਾਕਤਵਰ ਬੜਾ ਹੈ ਕਿਉਂਕਿ ਅਕਲ ਘੱਟ ਹੈ। ਹਾਥੀ ਕਿੰਨਾ ਬਲਵਾਨ ਜਾਨਵਰ ਹੈ, ਜਿੱਦਣ ਆਪਣੀ ਆਈ ਦੇ ਉੱਤੇ ਆ ਜਾਂਦਾ ਹੈ ਤਹਿਸ ਨਹਿਸ ਕਰਕੇ ਧਰ ਦਿੰਦਾ ਹੈ, ਪਰ ਹਾਥੀ ਦੀ ਬਲਵਾਨਤਾ ਕੰਮ ਨਹੀਂ ਕਰ ਰਹੀ। ਕਿਉਂ? ਕਿਉਂਕਿ ਅਕਲ ਵਾਲੇ ਨੇ ਉਹਨੂੰ ਗੁਲਾਮ ਬਣਾ ਕੇ ਰੱਖ ਲਿਆ। ਸੱਪ, ਜ਼ਹਿਰੀਲੇ ਸੱਪ ਨੂੰ ਗੁਲਾਮ ਬਣਾ ਕੇ ਰੱਖ ਲਿਆ। ਤੁਸੀਂ ਕਿੰਨੇ ਬਹਾਦਰ ਹੋ, ਤੁਹਾਡੇ ਪੂਰਵਜ ਕਿੰਨੇ ਬਹਾਦਰ ਸਨ, ਕਿੰਨੇ ਚੰਗੇ ਸੀ, ਨਹੀਂ ਚੰਗੇ ਸੀ, ਪਰ ਅੱਜ ਤੁਸੀਂ ਪਖੰਡੀਆਂ ਦੇ ਹੱਥੋਂ ਗੁਲਾਮ ਬਣ ਗਏ ਹੋ। ਪਖੰਡੀ ਡੁਗਡੁਗੀ ਵਜਾਉਂਦੇ ਨੇ ਤੇ ਜਿਵੇਂ ਸ਼ੇਰ ਸਰਕਸ ਕਰਦਾ ਹੈ, ਹਾਥੀ ਸਰਕਸ ਕਰਦਾ ਹੈ, ਤੁਸੀਂ ਵੀ ਇੱਦਾਂ ਹੀ ਸਰਕਸ ਕਰਦੇ ਹੋ। ਪਖੰਡੀਆਂ ਦੀ ਬੋਲੀ ਬੋਲਦੇ ਹੋ, ਪਖੰਡੀਆਂ ਦੇ ਅੱਗੇ ਨੱਚਦੇ ਹੋ, ਪਖੰਡੀਆਂ ਦੇ ਅੱਗੇ ਲੰਮੇ ਪੈਂਦੇ ਹੋ, ਡੰਡਵਤ ਪ੍ਰਣਾਮਾ ਕਰਦੇ ਹੋ। ਕਿਉਂ ਸਮਝ ਲੱਗਦੀ ਹੈ ਪਖੰਡੀਆਂ ਦੇ ਡੇਰਿਆਂ ਤੇ ਜਾਣ ਵਾਲਿਆਂ ਨੂੰ ਵੇਖਣ ਤੋਂ ਬਾਅਦ ਵੀ ਇਹਨਾਂ ਕੋਲ ਬਾਕੀ ਸਭ ਕੁਝ ਬਹੁਤ ਹੈ, ਪਰ ਇਹਦਾ ਨਾਲ ਚਵਾਰਾ ਖਾਲੀ ਹੋ ਗਿਆ, ਇਹਨਾਂ ਦੀ ਅਕਲ ਘਟ ਗਈ ਹੈ। ਜਿਹੜੇ ਅਕਲ ਦੀ ਕਦਰ ਨਹੀਂ ਕਰਦੇ, ਗਿਆਨ ਦੀ ਕਦਰ ਨਹੀਂ ਕਰਦੇ, ਅਕਲ ਕਹਿੰਦੀ ਮੈਂ ਤੇਰੀ ਕਦਰ ਘਟਾਵਾਂਗੀ, ਤੇ ਤੁਹਾਡੀ ਕਦਰ ਘਟਦੀ ਏ ਪਖੰਡੀਆਂ ਦੇ ਜਾਣ ਤੋਂ ਬਾਅਦ। ਤੁਹਾਡੀ ਆਸਤਿਕਤਾ ਟੁੱਟਦੀ ਏ, ਤੁਹਾਡੀ ਸ਼ਰਧਾ ਟੁੱਟਦੀ ਏ। ਪਰ ਅਫਸੋਸ ਇਸ ਗੱਲ ਦਾ ਹੈ ਵੀ ਇੱਕ ਨੂੰ ਰੱਬ ਮੰਨਦੇ ਹੋ, ਉਹਨੂੰ ਫਿਰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੰਦੇ ਹੋ, ਫਿਰ ਦੂਜੇ ਨੂੰ ਰੱਬ ਮੰਨਣਾ ਸ਼ੁਰੂ ਕਰ ਦਿੰਦੇ ਹੋ। ਖੈਰ, ਜਦ ਅਕਲ ਪਾਸੇ ਹਟ ਜਾਂਦੀ, ਬੰਦਾ ਥਾਂ ਥਾਂ ਤੇ ਧੱਕੇ ਖਾਣ ਵਾਸਤੇ, ਰੁਲਣ ਵਾਸਤੇ ਮਜਬੂਰ ਹੋ ਜਾਂਦਾ ਹੈ। ਅਕਲ ਨੂੰ ਵਰਤੋ, ਔਰ ਅਕਲ ਆਪਣੀ ਨਹੀਂ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਅਕਲ ਵਰਤ ਲਓ, ਬਾਣੀ ਪੜ੍ਹ ਲਓ, ਬਾਣੀ ਨੂੰ ਸਮਝ ਲਓ, ਬਾਣੀ ਦੇ ਅਰਥ ਜਾਣ ਲਿਆ ਕਰੋ।
ਤੁਹਾਡਾ ਪਖੰਡੀਆਂ ਤੋਂ ਖਹਿੜਾ ਛੁੱਟ ਜਾਏਗਾ। ਅੰਨ੍ਹੀ ਸ਼ਰਧਾ ਨਾ ਰੱਖੋ, ਜੰਡਾਂ, ਪਿੱਪਲਾਂ, ਪਖੰਡੀਆਂ, ਜਿਹੜੇ ਕੋਰੇ ਅਨਪੜ੍ਹ ਬੰਦੇ ਨੇ ਉਹ ਪੜ੍ਹੇ ਲਿਖੇ ਪੀ ਐਚ ਡੀ ਹੋਲਡਰ ਬੰਦਿਆਂ ਨੂੰ ਮੂਰਖ ਬਣਾ ਕੇ ਆਪਣੇ ਪੂਜਾ ਕਰਵਾ ਰਹੇ ਨੇ, ਆਪਣੇ ਪੈਰਾਂ ਵਿੱਚ ਉਹਨਾਂ ਨੂੰ ਰੋਲ ਰਹੇ ਨੇ। ਬਾਣੀ ਦੇ ਨਾਲ ਜੁੜੋ, ਅਕਲ ਬਾਣੀ ਨਾਲ ਜੁੜੇਗੀ। ਬਾਣੀ ਵਿੱਚੋਂ ਮਿਲੀ ਹੋਈ ਸਿਆਣਪ, ਅਕਲ ਉਹ ਤੁਹਾਨੂੰ ਪਖੰਡੀਆਂ ਤੋਂ ਦੂਰ ਰੱਖੇਗੀ। ਅਕਲ ਤੋਂ ਕੰਮ ਲਓ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੁੜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ